ਉਹ ਤਿੰਨ ਮਹੀਨਿਆਂ ਦੀ ਟੋਕੜ ਗੱਬਣ 15 ਕਿਲੋ ਦੁੱਧ ਜਿਹੜੀਆਂ 20-20 ਹਜ਼ਾਰ ਦੀ ਮਿਲ ਜਾਂਦੀਆਂ ਨੇ ਠੀਕ ਹੈ ਪਰ ਭਾਈ ਜਿਹਨੇ ਬਰੀਡ ਤੇ ਦੁੱਧ ਚੰਗਾ ਆਇਆ ਹੋਇਆ ਉਹ ਨਹੀਂ ਮਿਲਦੀਆਂ ਸਾਰਾ ਨਿਕਲਦਾ ਭਾਈ ਆਪਣੀ ਵਾਪਸੀ ਹੈ ਇਤੋਂ ਵੱਡੀ ਗਰੰਟੀ ਕੀ ਹੋ ਸਕਦੀ ਹੈ ਠੀਕ ਹੈ ਗੱਲ ਕੱਦ ਕਾਠ ਜਿਹੜਾ ਬਹੁਤ ਚੰਗੇ ਕੱਦ ਕਾਠ ਦੀ ਆ ਹਾਂਜੀ ਹਾਂਸੀ ਕੱਲ ਦੋਸਤੋ ਬਹੁਤ-ਬਹੁਤ ਸਵਾਤ ਕਰਦਾ ਮਿੱਤਰੋ ਤੇ ਅੱਜ ਨਾ ਆਪਾਂ ਭਾਈ ਤਰਸੇਮ ਕੋਲੇ ਪਹੁੰਚੇ ਹੋਏ ਆਂਗੇ ਪਿੰਡ ਆ ਗਿਆ ਭਾਈ ਤਰਸੇਮ ਦਾ ਮਿੱਤਰੋ ਬਰੇ ਸਾਹਿਬ ਤੇ ਜ਼ਿਲ੍ਹਾ ਮਾਨਸਾ ਅੱਜ ਭਾਈ ਤਰਸੇਮ ਕੋਲੇ ਨਾ ਆਪਾਂ ਸੋਨੂੰ ਜਿਹੜੀਆਂ ਓਏ ਤੁਮਾਰੀ ਤੁਸੀਂ ਨਿਗਾਹ ਮਾਰ ਕੇ ਚੈੱਕ ਕਰ ਲੋ ਮਿੱਤਰੋ ਜਿਹੜੀਆਂ ਆ ਦੋ ਝੋਟੀਆਂ ਆ ਗਈਆਂ ਨਾ ਜਿਵੇਂ ਇੱਕ ਤਾਂ ਆਹਾ ਤੇ ਇੱਕ ਆ ਗਈ ਜਿਹੜੀ ਉਹ ਸਿਰੇ ਤੇ ਖੜੀ ਐ ਇਹ ਤਾਂ ਆ ਗਈਆਂ ਮਿੱਤਰੋ ਟੋਕੜਾ ਗੱਬਣਾ ਤੇ ਇੱਕ ਬਾਈ ਕੋਲੇ ਨਾ ਜਮ ਐਨ ਪੂਰੇ ਚੰਗੇ ਕੱਦ ਕਾੜ ਦੀ ਝੋਟੀ ਤਾਜੀ ਸੂਈ ਹੋਈ ਆ ਤੇ ਕਿੰਨਾ ਕ ਇਹਦੇ ਥੱਲੇ ਦੁੱਧ ਤਿਆਰਾ ਤੇ ਕਿੰਨਾ ਕ ਪਾ ਦੂਗੀ ਸਾਰੀ ਗੱਲਬਾਤ ਆਪਾਂ ਕਰਾਂਗੇ ਬਾਕੀ ਜੇ ਬਾਈ ਦੀਆਂ ਮੱਝਾਂ ਤੁਹਾਨੂੰ ਸੋਹਣੀਆਂ ਲੱਗੀਆਂ ਨਾ ਟੋਕੜਾ ਗੱਬਣਾ ਤੇ ਆਹ ਤਾਜੀ ਸੂਈ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰਿਓ ਆਓ ਕਰਾ ਕੇ ਗੱਲਬਾਤ ਤੇ ਜੀ ਬਾਈ ਜੀ ਹਸੀ ਕਾਲ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਨਾਮ ਬਾਈ ਤਰਸੀਮ ਸਿੰਘ ਜੀ ਪਿੰਡ ਬਰੇ ਸਹਿਬ ਜੀ ਪਿੰਡ ਬਰੇ ਸਹਿਬ ਜਿਹੜਾ ਮਾਨਸਾਈ ਠੀਕ ਆ ਅੱਛਾ ਬਾਈ ਤਰਸੀਮ ਅੱਜ ਆਪਣੇ ਕੋਲ ਜਿਵੇਂ ਤਿੰਨ ਨਾਗ ਆ ਗਏ ਹਾਂ ਹਾਂ ਜੀ ਹਾਂ ਜੀ ਤੇ ਤਿੰਨਾਂ ਦੀ ਆਪਾਂ ਡਿਟੇਲ ਲਵਾਂਗੇ ਸੋਤੋਂ ਤੇ ਜੇ ਪਹਿਲੇ ਨਾਗ ਦੀ ਆਪਾਂ ਗੱਲ ਕਰ ਲਏ ਇਸ ਦੀ ਇਹ ਤਿੰਨੇ ਨਾਗ ਆਪਣੇ ਬਾਈ ਜੀ ਘਰ ਦੇ ਨੇ ਜੀ ਠੀਕ ਆ ਤੇ ਤਿੰਨੇ ਹੀ ਆਪਾਂ ਹੁਣ ਵਿਕਾਊ ਕਰਤੇ ਜੀ ਠੀਕ ਆ ਨਗ ਤਾਂ ਆਪਣੇ ਕੋਲ ਹੋਰ ਵੀ ਖੜੇ ਆ ਹਨਾ ਬਹੁਤ ਖੜੇ ਆ ਹੀ ਨਾ ਆਪਣੇ ਕੋਲ ਤੇ ਮਾਤਾ ਕਹਿੰਦੀ ਵੀ ਉਹ ਸਾਡੇ ਕਹਿੰਦੇ ਕੋਈ ਦਿਖਾਓ ਹਣਾ ਹਾਂ ਮੇਨ ਗੱਲ ਬਈ ਇਹੀ ਆ ਵੀ ਆਪਾਂ ਨੂੰ ਗੋਹੇ ਵਾਲਾ ਬੁੜੀ ਨਹੀਂ ਕੋਈ ਮਿਲ ਰਹੀ ਤਾਂ ਦਿੱਕਤ ਹੀ ਆ ਮੇਰੇ ਬੱਸ ਵੇਚਣ ਦਾ ਕਾਰਨ ਕੋਈ ਵੇਚ ਨਹੀਂ ਵੀ ਨਹੀਂ ਸੀ ਮਾਤਾ ਦੇ ਸਿਰ ਤੇ ਮਾਤਾ ਦੇ ਸਿਰ ਤੇ ਹਾਂ ਮਤਲਬ ਮਜਬੂਰੀ ਵਾਲੀ ਗੱਲ ਮਜਬੂਰੀ ਹੈ ਜੀ ਤੇ ਨਹੀਂ ਹੀ ਵੇਚਦੇ ਨਹੀਂ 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 ਬਸ ਗੋਹੇ ਦੀ ਦਿੱਕਤ ਆ ਸਭ ਤੋਂ ਵੱਡੀ ਜੀ ਠੀਕ ਹੈ ਤੇ ਤਰਸੇਮ ਜਿਵੇਂ ਪਹਿਲਾ ਨੰਬਰ ਵਾਲੀ ਝੋਟੀ ਆ ਗਈ ਤੇਰੀ ਇਹ ਇਹ ਬਾਈ ਜੀ 6 ਦਾੰਦ ਆ ਜੀ ਠੀਕ ਹੈ ਦੂਜਾ ਸੂਆ ਸੂਈ ਹੋਈ ਆਈ ਦੂਜਾ ਸੂਆ ਅੱਜ 5 ਦਿਨਾਂ ਦੀ ਸੂਈ ਆਈ ਠੀਕ ਹੈ ਤੇ ਇਹਦੇ ਸਾਰੇ 10 ਕਿਲੋ ਦੁੱਧ ਤਿਆਰ ਆਈ ਹੁਣ 5 ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ 10 ਕਿਲੋ ਦੁੱਧ ਤਿਆਰ ਆਈ ਕਿੰਨਾ ਦੁੱਧ ਪਾ ਦੂਗੀ ਦੁੱਧ ਪਾ ਦੂਗੀ ਵੀ 13 ਕਿਲੋ ਜੀ ਇਹ 13 ਕਿਲੋ ਹਾਂਜੀ ਠੀਕ ਐ 13 ਕਿਲੋ ਦੁੱਧ ਪਾ ਦੂ ਬਈ ਫਿਰ ਜਿਹੜੀ ਹੈਗੀ ਮਗਰ ਇਹ ਤਾਂ ਕੱਟਾ ਕੀ ਕੱਟੀ ਆ ਇਹਦੇ ਮਗਰ ਕੱਟੀ ਆ ਜੀ ਉਹ ਸੂਰਜ ਬੁੱਲਦੀ ਆ ਜੀ ਸੂਰਜ ਬੁੱਲਦੀ ਸੂਰਜ ਕਿੱਥੋਂ ਦਾ ਆ ਗਿਆ ਇਹ ਇਹ ਕਰਮਵੀਰ ਉਹਨਾਂ ਦਾ ਆ ਗਿਆ ਵੀਰ ਜੀ ਠੀਕ ਹੈ ਉਹਨਾਂ ਦਾ ਚਲੋ ਤੇ ਖੋਲੋ ਬਈ ਕਰਾ ਝੋਟੀ ਆਪਾਂ ਤੋੜ ਕੇ ਦਿਖਾ ਦਗੇ ਲੋ ਵੀ ਝੋਟੀ ਦਾ ਨਾ ਦੇਲਪੂਲ ਬਹੁਤ ਜਿਆਦਾ ਚੰਗੀ ਆ ਸਿੰਘਾਂ ਦੀ ਵੀ ਸੋਹਣੀ ਆ ਗਈ ਦੂਜਾ ਸੂਆ ਹੀ ਪੈਂਦੀ ਆ ਨਾ ਫਿਰ ਹਾਂਜੀ ਹਾਂਜੀ ਬਈ ਦੂਜਾ ਸੂਆ ਜੀ ਠੀਕ ਆ ਲੈ ਵੀ ਦੂਜਾ ਸੂਆ ਝੋਟੀ ਆ ਕੋਈ ਐ ਨਹੀਂ ਆਖਿਆ ਵੀ 17 ਕਿਲੋ ਠੀਕ ਐ 18 ਕਿਲੋ ਵੀ ਦੁੱਧ ਜਿੰਨਾ ਪਾ ਦੂਗੀ ਆਸ ਅੱਛਾ ਪਹਿਲੇ ਸੂਏ 13 ਦਿੱਤਾ ਕਿ ਨਹੀਂ ਵੀ ਤਾਂ ਪਹਿਲੇ ਸੂਏ ਨੇ 10 ਠੀਕ ਹੈ ਪਹਿਲੇ ਸੂਏ 10 ਦਿੱਤੇ ਠੀਕ ਹੈ ਵੀ ਹੁਣ ਤੇਰਾ ਪਾ ਦੂਗੀ ਹੁਣ ਤੇਰਾ ਪਾ ਦੂਗੀ ਠੀਕ ਆ ਲੈ ਵੀ ਆ ਇੱਕ ਮਿੰਟ ਲੰਮੀ ਲੈ ਕੇ ਚੱਲ ਕਿਰਾ ਇਹ ਹੈਦਰ ਲੰਮੀ ਲੈ ਜਾ ਲੈ ਵੀ ਆ ਦੇਖ ਲੋ ਜਿਹੜੀ ਝੋਟੀ ਦਾ ਕੱਦ ਕਾਟ ਜਿਹੜਾ ਬਹੁਤ ਚੰਗੇ ਕੱਦ ਕਾਟ ਦੀ ਆ ਲੈਵਾ ਪੱਕਾ ਰੱਖੂਗੀ ਮਿੱਤਰੋ ਤੇ ਥੋੜੀ ਜੀ ਤੱਕ ਮੂਰ ਨੂੰ ਹੈਗੀ ਆ ਇੱਧਰ ਲੈ ਚੱਲ ਠੀਕ ਆ ਪਥਨਾਂ ਦੀ ਜਿਹੜੀ ਹੈਗੇ ਕੋਲੋਂ ਦਿਖਾ ਦਿੰਨੇ ਆ ਦੇਖ ਲੋ ਝੋਟੀ ਦੇ ਫਲੀਆਂ ਵਰਗੇ ਥਣ ਪਏ ਹੈਗੇ ਤੇ ਪਸਮਾ ਕੇ ਥਣ ਜਿਹੜਾ ਹੈਗਾ ਹੋਰ ਵੀ ਵਧੀਆ ਕਰੂਗੀ ਬਾਕੀ ਆਪਾਂ ਪਸਮਾ ਕੇ ਜੇ ਕੋਸ਼ਿਸ਼ ਕਰਾਂਗੇ ਦਿਖਾਉਣ ਦੀ ਲੈ ਚੱਲ ਬਾਈ ਤਰਸੇਮ ਆਹਾ ਠੀਕ ਆ ਬਾਈ ਲੈ ਜੀ ਆ ਦੇਖ ਲੋ ਜਿਵੇਂ ਮੈਂ ਪਹਿਲਾਂ ਕਿਹਾ ਵੀ ਹਨਾ ਥੋੜੀ ਲੇਵੇ ਦੀ ਧੱਕ ਜਿਹੜੀ ਹੈਗੇ ਮੂੰਹ ਨੂੰ ਰੱਖਦੀ ਆ ਤੇ ਲੈ ਚੱਲ ਅੱਛਾ ਬਾਈ ਤਰਸੇਮ ਜੀ ਇਹਦੇ ਰੇਟ ਦੀ ਗੱਲ ਕਰ ਲਗੇ ਬਾਈ ਰੇਟ ਬਾਈ ਜੀ ਦਾ ਫੋਨ ਤੇ ਕਰ ਦਾਂਗੇ ਆ ਠੀਕ ਆ ਅੱਛਾ ਜਿਹੜੀ ਹੁਣ ਦੂਜੇ ਨੰਬਰ ਦੇ ਉੱਤੇ ਆਪਣੀ ਆਹ ਝੋਟੀ ਆ ਗਈ ਬਾਈ ਇਹ ਤੋਕੜਾ ਗਈ ਇਹ ਤੋਕੜਾ ਬਈ ਦੁੱਧ ਦਿੰਦੀ ਨਹੀਂ ਹੈਗੀ ਡرائی ਹੈ ਜੀ ਇਹ ਠੀਕ ਹੈ ਤੇ ਇਹ 2 ਮਹੀਨਾ ਦੀ ਗੱਪਣਾ ਜੀ 2 ਮਹੀਨਾ ਦੀ ਗੱਪਣਾ ਹਾਂਜੀ ਹਾਂਜੀ ਚੈੱਕ ਪਾਸ ਚੈੱਕ ਪਾਸ ਹੈ ਅਗਲੀ ਨੂੰ ਆਪਾਂ ਸਾਹਮਣੇ ਕਿੱਟ ਤੇ ਜਮਾ ਚੈੱਕ ਕਰਕੇ ਦੇਵਾਂਗੇ ਕਿੱਟ ਤੇ ਕਿੱਟਤੀ ਠੀਕ ਹੈ ਤੇ ਪਹਿਲਾਂ ਦਾ ਇਹਦਾ ਦੁੱਧ ਕਿੰਨਾ ਪਹਿਲਾਂ ਦਾ ਬਾਈ ਜੀ ਦਾ 10 ਕਿਲੋ ਦੁੱਧ ਹੈ ਜੀ ਪਹਿਲਾਂ ਦਾ 10 ਕਿਲੋ ਤੇ ਹੁਣ ਦੂਜੇ ਵਾਸਤੇ ਗੱਪਣ 2 ਮਹੀਨੇ ਦੀ ਆ ਜੀ 2 ਮਹੀਨਾ ਦੀ ਗੱਪਣਾ ਠੀਕ ਹੈ ਖੋਲ ਫਿਰ ਕੇ ਆਪਾਂ ਇਹ ਵੀ ਤੋੜ ਕੇ ਦਿਖਾ ਦਗੇ ਝੋਟੀ ਦਾ ਕੱਦ ਕਾਠ ਚੰਗਾ ਤੇ ਬੇਲ ਦੀ ਵੀ ਚੰਗੀ ਹੈ ਸਿੰਗਾ ਦੀ ਵੀ ਸੋਹਣੀ ਆ ਆ ਦੇਖ ਕੱਦ ਬਹੁਤ ਹੈ ਬਾਈ ਝੋਟੀ ਦਾ ਹੂੰ ਏ ਚੈੱਕ ਕਰੋ ਮਿੱਤਰੋ ਇਹ ਦੂਜੇ ਸੂਏ ਵਾਸਤੇ ਆ ਗਈ ਨਾ ਹਾਂਜੀ ਹਾਂਜੀ ਦੂਜੇ ਸੂਏ ਤੇ ਲੈਵਾ ਲੂਵਾ ਵਧੀਆ ਕੱਢ ਦਿਆ ਬਹੁਤ ਵਧੀਆ ਬਹੁਤ ਵਧੀਆ ਜੀ ਏ ਲੈ ਚੱਲ ਕੇ ਰਾਂ ਲੈ ਵੀ ਆ ਦੇਖ ਲੋ ਲੈਵਾ ਜਿਹੜਾ ਹਜੇ ਹੁਣ ਜਿਹੜਾ ਹੈਗਾ ਦਿਖਾਉਂਦੇ ਹੀ ਨਹੀਂ ਤੁਹਾਨੂੰ ਪਤਾ ਇਹ ਜਿਹੜੀ ਆ ਗਈ ਨਾ ਮਿੱਤਰੋ ਟੋਕੜ ਗੱਬਣ ਝੋਟੀ ਆ ਗਈ ਦੂਜੇ ਸੂਏ ਵਾਸਤੇ ਲੈ ਚਲੋ ਵੀਰੇ ਥਣਾ ਦੀ ਜਿਹੜੀ ਹੈਗੀ ਉਹ ਗਰੰਟੀ ਰਹੂ ਤਰਸੇਮ ਬਾਈ ਜੀ ਗਰੰਟੀ ਆਪਣੀ ਹਰ ਇੱਕ ਥਣ ਦੀ ਜੀ ਠੀਕ ਹੈ ਚਾਰੇ ਥਣਾਂ ਦੀ ਚਾਰੇ ਥਣਾਂ ਦੀ ਲੋ ਵੀ ਜੇ ਕੋਈ ਜੇ ਥਣ ਮਾੜਾ ਨਿਕਲਦਾ ਬਾਈ ਆਪਣੀ ਵਾਪਸੀ ਹੈ ਇਤੋਂ ਵੱਡੀ ਗਰੰਟੀ ਕੀ ਹੋ ਸਕਦੀ ਹੈ ਠੀਕ ਹੈ ਗੱਲ ਹਾਂ ਜੀ ਚਲੋ ਇਹ ਵੀ ਜਿਹੜੀ ਹੈਗੀ ਗਰੰਟੀ ਦਾ ਜੋ ਆਪਾਂ ਚੋਈ ਆ ਤੇ ਦੇਈ ਸਕਦੇ ਆ ਦੇ ਕੋਲੇ ਕੋਲੇ ਲੇਵਾ ਦਿਖਾ ਜੇ ਤਾਂ ਕੋਈ ਬਗਾਨੀ ਹੋਵੇ ਫਿਰ ਤਾਂ ਆਪਾਂ ਮੰਨੀ ਹੈ ਜੀ ਹਾਂ ਇਹ ਆਪਦੇ ਘਰ ਦੀ ਪੈਸਾ ਹੈ ਅੱਛਾ ਜਿਹੜੀ ਤੇਰੀ ਆ ਝੋਟੀ ਆ ਗਈ ਇਸ ਵਾ ਕਿੰਨਾ ਵਸੂਗੀ ਇਹਨੇ ਬਈ ਦੂਜਾ ਸੂਆ ਸੂਈ ਹੋਈ ਆ ਤੀਜੇ ਸੂਏ ਨੂੰ ਗੱਬਣ ਹੈ ਹਾਂ ਇਨੇ 23 ਮਾਰਚ ਨੂੰ ਇਹ ਸੋਈ ਹੋਈ ਆ ਪਹਿਲਾਂ ਠੀਕ ਹੈ ਇਹਦੀ ਵੀਡੀਓ ਵੀ ਪਈ ਆ ਆਪਣੇ ਕੋਲੇ ਵੀ ਕਿਵੇਂ ਸਣ ਕੱਢਦੀ ਹੈਗੀ ਹਾਂ ਤੇ ਇਹਦਾ ਭਈ 14 ਕਿਲੋ 800 ਗ੍ਰਾਮ ਦੁੱਧ ਮਈ ਦਾ ਮਈ ਮਹੀਨੇ ਦਾ ਅੱਛਾ ਤਾਂ ਮਈ ਮਹੀਨੇ ਦਾ ਆਪਾਂ ਦੇਖਦੇ ਆ ਪਸ਼ੂ ਆਮਰਦ ਘਟ ਦਿੰਦਾਗਾ ਹੁਣ 14 ਕਿਲੋ 800 ਗ੍ਰਾਮ ਦੂਜੇ ਸੂਏ ਦੂਜੇ ਸੂਏ ਠੀਕ ਆ ਤੇ ਇਹ ਭਈ ਹੁਣ ਤਿੰਨ ਮਹੀਨਿਆਂ ਦੀ ਗੱਭਣ ਹੈ ਠੀਕ ਹੈ 3 April ਨੂੰ ਇਹ ਦਿਨ ਪੂਰੇ ਹੋ ਜਾਣਗੇ 10 ਮਹੀਨੇ ਠੀਕ ਹੈ ਤੇ ਹੁਣ ਦੂਜੇ ਸੂਏ ਨੂੰ ਦਿੱਤਾ ਇਹਨੇ 14 ਕਿਲੋ 800 ਗ੍ਰਾਮ ਹਾਂ ਹਾਂ ਬਾਈ ਜੀ ਤੇ ਹੁਣ ਤੀਜੇ ਸੂਏ ਵਾਸਤੇ ਤਾਂ ਫਿਰ ਵਧਣਾ ਚਾਹੀਦਾ ਇਹਨੂੰ ਯਾਰ ਬਾਈ ਜੀ ਇਹ 16 ਕਿਲੋ ਤੇ ਜਾਣਾ ਜੀ ਨੇ ਠੀਕ ਆ ਤੇ ਗੱਬਣ ਕਿਹੜੇ ਬੋਲਤੋਂ ਆ ਇਹ ਇਹ ਬਈ 43 54 ਦੀ ਪਹਿਲਾ ਸੂਈ ਆ ਜੀ 43 54 ਤੋਂ ਦਵਾਰੇ ਗੱਬਣ ਆ ਜੀ ਇਹ 43 54 ਕਿੱਥੋਂ ਦਾ ਆ ਗਿਆ ਇਹ ਸੀਆਰਬੀ ਦਾ ਜੀ ਸੀਆਰਬੀ ਦਾ ਬਿਲ ਤੇ ਟੀਕੇ ਨੇ ਜੀ ਆਪਣੇ ਕੋਲੇ ਠੀਕ ਹੈ ਘਰੇ ਕਹਿਦਾ ਬਿਲ ਦਿਖਾਵਾਂਗੇ ਅਗਲੇ ਨੂੰ ਠੀਕ ਹੈ ਜੀ ਤੇ ਖੁੱਲੀ ਫਿਕਰ ਆ ਤੇ ਹੁਣ ਦੁੱਧ ਕਿੰਨਾ ਦਿੰਦੀ ਹੈ ਇਹ ਤਸੇ ਬਈ ਜੀ ਇਸ ਥੱਲੇ ਹੁਣ 5 ਕਿਲੋ ਦੁੱਧ ਆ 11 0 ਫਾਂਟ ਦਾ 5 ਕਿਲੋ ਦੁੱਧ 11 0 ਫਾਂਟ ਦਾ 11 0 ਦੋਨੇ ਡੰਗਾਂ ਦਾ 5 ਕਿਲੋ ਇਹ ਵੀ ਇੱਕ ਡੰਗ ਮਿਲਦੀ ਹੈ ਜੀ ਹੁਣ ਅੱਛਾ ਇੱਕ ਡੰਗ ਇਹ ਬਿਮਾਰ ਹੋਈ ਹੈ ਜੀ ਅੱਜ ਤੋਂ 2 ਮਹੀਨੇ ਅੱਛਾ ਇਹਨੇ ਤਿੰਨ ਦਿਨ ਨੀਰਾ ਨਹੀਂ ਖਾਦਾ ਉਹਦੇ ਕਾਰਨ ਇਹ 10 ਕਿਲੋ ਦੁੱਧ ਤੇ 5 ਤੇ ਆਈ ਹੈ ਠੀਕ ਆ ਲੈ ਵੀ ਆ ਦੇਖ ਲੋ ਮਿੱਤਰੋ ਇਹਨੇ ਇਹਨਾਂ ਦੂਜੇ ਸੂਏ ਜਿਹੜਾ ਹੈਗਾ ਪਾਉਣੇ 15 ਕਿਲੋ ਦੁੱਧ ਦਿੱਤਾ ਹੋਇਆ ਹੁਣ ਤੋਕੜ ਆ ਗਈ ਇਹ ਤਿੰਨ ਮਹੀਨਿਆਂ ਦੀ ਆ ਗਈ ਹੁਣ ਇਹ ਗੱਬਣ ਆ ਤਿੰਨ ਮਹੀਨੇ ਤੇ 3 ਅਪ੍ਰੈਲ ਨੂੰ ਦਿਨ ਪੂਰੇ ਨਹੀਂ ਥਣ ਲੇਵਾ ਜਿਹੜਾ ਹੈਗਾ ਇਹਦਾ ਪੂਰਾ ਸਾਫ ਆ ਗਿਆ ਹਾਂਜੀ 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 ਇਹ ਆ ਦੇਖ ਲਓ ਮਿੱਤਰੋ ਇਹ ਥਣ ਲੇਵੇ ਦੀ ਜਿਹੜੀ ਮੈਂ ਕੋਲੇ ਜਾ ਕੇ ਕੈਮਰਾ ਲਾ ਦਨਾ ਲੈ ਵੀ ਆ ਆ ਦੇਖ ਲਓ ਤਿੰਨ ਮਹੀਨਿਆਂ ਦੀ ਟੋਕੜ ਗੱਬਣ 15 ਕਿਲੋ ਦੁੱਧ ਜਿਹੜਾ ਦਿੱਤਾ ਹੋਇਆ 200 ਗ੍ਰਾਮ ਘਟਾ ਲਿਓ ਇਹ ਫੜੀਆਂ ਵਰਗੇ ਥਣ ਪਏ ਇਹਦੇ ਵੀ ਇਹਦੀ ਆਪਾਂ ਵੀਡੀਓ ਦਿਖਾ ਦਾਂਗੇ ਜੀ ਆਪਣੇ ਕੋਲੇ ਵੀਡੀਓ ਪਈ ਹੈ ਜਦੋਂ ਇਹ ਤਾਜੀ ਸੂਈ ਹੋਈ ਹੈ ਜੀ ਤਾਜੀ ਸੂਈ ਅੱਛਾ ਹੁਣ ਇਹ ਜਿਹੜੀ ਗੱਲ ਕਰਕੇ ਇਹ ਆਪਾਂ ਮਤਲਬ ਜਿਹੜੀ ਹੈਗੀ ਹੈ ਕਿ ਤੋ ਕੜਾ ਗਈ ਤੋ ਕੜਾਈ ਤੇ ਬੱਚਾ ਇਹਦੇ ਮਗਰ ਇਹ ਮਿਲਦੀ ਬਈ ਕੱਟੀ ਤੇ ਹੈ 43 54 ਦੀ ਕੱਟੀ ਪਹਿਲਾਂ 43 54 ਤੋਂ ਦੁਆਰੇ ਗੱਬਣ ਆ ਜੀ ਅੱਛਾ ਇਹ ਕੱਟੀ ਦਾ ਕਿਵੇਂ ਕਰੀਏ ਹਿਸਾਬ ਕਿਤਾਬ ਫਿਰ ਇਹ ਕੱਟੀ ਬਈ ਤੁਸੀਂ ਆਪ ਦੇਖੋ ਨੇ ਇੱਕ ਦਿਨ ਦਾ 7 ਕਿਲੋ 400 ਗ੍ਰਾਮ ਦੁੱਧ ਚੁੰਗਿਆ ਹੋਇਆ ਜੀ 7 ਕਿਲੋ 400 ਗ੍ਰਾਮ 4 ਮਹੀਨੇ ਦੁੱਧ ਚੁੰਗਿਆ ਜੀ ਠੀਕ ਆ ਹੁਣ ਜੇ ਕੋਈ ਬਾਈ ਆਪਾਂ ਨੂੰ ਦੁੱਧ ਦਾ ਮੁੱਲ ਦੇ ਕੇ ਤਾਂ ਲਿਆ ਵੀ ਸਕਦਾ ਹੈ ਹਾਂ ਨਹੀਂ ਆਪਾਂ ਕੱਲੀ ਮਹਿਜ ਦੇ ਦਾਂਗੇ ਬਸ ਕੱਲੀ ਮਹਿਜ ਹਾਂ ਠੀਕ ਆ ਜੇ ਹੁਣ ਬਾਈ ਕੋਈ ਵੀ ਹੈ ਆਪਾਂ ਦੇਖਦੇ ਆਂ ਆਮ ਕੁ ਝੋਟੀਆਂ ਵੀ ਖੜੀਆਂ ਨੇ ਐਂ ਦੀਆਂ ਕੱਟੀਆਂ 20-20 ਹਜ਼ਾਰ ਦੀਆਂ ਮਿਲ ਜਾਂਦੀਆਂ ਨੇ ਪਰ ਭਾਈ ਜਿਹਨੇ ਬਰੀਡ ਤੇ ਦੁੱਧ ਚੰਗਾਇਆ ਹੋਇਆ ਉਹ ਨਹੀਂ ਮਿਲਦੀਆਂ ਠੀਕ ਹੈ ਨਹੀਂ ਦਿੰਦੀ ਉਹ ਨਹੀਂ ਦਿੰਦਾ ਜਿਹਦੀ ਬਰੀਡ ਦੀ ਹੈ ਹੁਣ ਆਪਣੀ ਕੱਟੀ 4354 ਬੁੱਲਦੀ ਹੈ ਇਹ ਯੂਨਲ ਟੀਕੇ ਦੀ ਹੈ ਠੀਕ ਹੈ ਥੱਲੋਂ ਵਖਾਈ ਭਾਈ ਚੋੜੀ ਇਹ ਆ ਦੇਖ ਲੋ ਮਿੱਤਰੋ ਜਿਹੜੇ ਥਾਣਾ ਹੈ ਨਾ ਹੁਣ ਇਹ ਸੋਡੇ ਸਾਹਮਣੇ ਆ ਆ ਦੇਖ ਲੋ ਚੈੱਕ ਕਰ ਲੋ ਠੀਕ ਆ ਲੈ ਵੀ ਇਹ ਜਿਹੜੀ ਹੈਗੇ ਬਾਈ ਕੋਲੇ ਚਾਰ ਨਾਗ ਹੋਗੇ ਹਨਾ ਹਾਂਜੀ ਹਾਂਜੀ ਠੀਕ ਆ 4354 ਦੀ ਕੱਟੀ ਆ ਗਈ ਤੇ ਬਾਕੀ ਜਿਹੜੀ ਤੇਰੀ ਹੈਗੀ ਆਹ ਝੋਟੀ ਜਿਹੜੀ ਹੈਗੀ ਇਹ ਵੀ ਫੁੱਲ ਬਰੀਡ ਦੇ ਵਿੱਚ ਹੀ ਆਲਾ ਕੰਮ ਹੀ ਹੈ 4354 ਤੋਂ ਇਹ ਗੱਬਣਾ ਜੀ 4354 ਤੋਂ ਇਹ ਗੱਬਣਾ ਹੈ ਅੱਛਾ ਇਹ ਵੀ 4354 ਇਹ ਵੀ 4354 ਤੋਂ ਆਈ ਠੀਕ ਆ ਅੱਛਾ ਤਰਸੀਮ ਆ ਲਾਸਟ ਤੇ ਜੇ ਆਪਣੇ ਫੋਨ ਨੰਬਰ ਦੀ ਗੱਲ ਕਰ ਗਏ ਬਾਈ ਫੋਨ ਨੰਬਰ ਕਿਹੜਾ ਆਪਣਾ ਹੀ ਫੋਨ ਨੰਬਰ 90562 43752 ਜੀ ਠੀਕ ਆ ਲੋ ਵੀ ਇਹ ਸੀ ਬਾਈ ਤਰਸੀਮ ਬਰੇ ਸਾਹਿਬ ਪਿੰਡ ਤੋਂ ਤੇ ਬਾਕੀ ਬਾਈ ਕੋਲੇ ਜਿਹੜੇ ਪਸ਼ੂ ਹੈਗੇ ਆਪਾਂ ਉਹ ਤੁਹਾਨੂੰ ਦਿਖਾਤੇ ਤੇ ਕਿਵੇਂ ਲੱਗੇ ਪਸ਼ੂ ਦੱਸਿਓ ਜ਼ਰੂਰ ਬਾਕੀ ਜਿਹੜੀਆਂ ਹੈਗੀਆਂ ਇਹ ਤੁਸੀਂ ਚੈੱਕ ਪਾਸ ਇੱਥੇ ਕਰਾ ਕੇ ਜਿਹੜੀ ਹੈਗੀ ਲਿਜਾਨ ਦੀ ਜ਼ਿੰਮੇਵਾਰੀ ਛੋਡੀ ਆ ਆਪਣੇ ਕੋਲੇ ਜਿਹੜੇ ਹੈਗਾ ਪਸ਼ੂ ਜਿਹੜੇ ਸੀਗੇ ਬਾਈ ਕੋਲੇ ਆਪਾਂ ਦਿਖਾਤੇ ਤੇ ਡਿਟੇਲ ਜਿਹੜੀ ਹੈਗੀ ਜਿਵੇਂ ਇਹਨ ਬਿਨ ਬਾਈ ਨੇ ਦੱਸੀ ਇਹ ਇਹ ਬਾਈ ਜੀ ਆਪਾਂ ਇਹ ਝੋਟੀ ਦੀ ਇਹ ਕਟਰੂ ਵੀ ਦਿਖਾ ਸਕਦੇ ਆ ਆਪਣੇ ਕੋਲੇ ਕੱਟੀ ਆ ਠੀਕ ਹੈ ਉਹ ਕੋਈ ਕਿਸੇ ਟੀਕੇ ਦੇ ਨਹੀਂ ਹੈਗੀ ਠੀਕ ਹੈ ਗੱਪ ਮਾਰਨਾ ਹੋਇਆ ਆਪਾਂ ਉਹਦਾ ਮਾਰ ਦਈਏ ਠੀਕ ਹੈ ਸਾਨੂੰ ਕੱਟੀ ਦਿਖਾਉਣੇ ਆ ਬਈ ਉਹ ਦੂਜਿਆਂ ਨੂੰ ਵੀ ਮਾਰ ਪਾਉਂਦੀ ਹੈ ਤੇਰੀ ਕੱਟੀ ਹੈਗੀ ਖੋਲ ਕੇ ਦਿਖਾਉਣਾ ਜੀ ਲੈ ਬਈ ਆ ਦੇਖ ਲਓ ਹੁਣ ਲਾਸਟ ਤੇ ਬਾਈ ਕਹਿੰਦਾ ਇਸ ਜਿਹੜੀ ਹੈਗੀ ਝੋਟੀ ਦੀ ਕੱਟੀ ਆਪਾਂ ਤੁਹਾਨੂੰ ਦਿਖਾ ਦਗੇ ਠੀਕ ਆ ਇਹ ਕੱਟੀ ਹੈ ਜੀ ਦੇਖੋ ਇਹਦੀ ਬਣਤਰ ਦੇਖੋ ਜੀ ਹੂੰ ਨਹੀਂ ਸਹੀ ਗੱਲ ਹੈ ਜੇ ਸਾਰਿਆਂ ਨਾਲੋਂ ਸੋਹਣੀ ਕੱਟੀ ਮੈਨੂੰ ਲੱਗਦੀ ਆ ਤਾਂ ਇਹ ਕੱਟੀ ਹੈ ਜੀ ਠੀਕ ਹੈ ਇਹ ਝੋਟੀ ਦੀ ਇਸ ਝੋਟੀ ਦੀ ਹਾਂਜੀ ਲੈ ਚੱਲ ਫਿਰ ਇਹਦੇ ਥਣ ਤੋਂ ਦੇਖੋ ਜੀ ਬਹੁਤ ਚੰਗੇ ਆਈ ਆ ਹੂੰ ਨਦਰੋਂ ਨਿਹਰਾ ਪੈਂਦਾ ਮੜਾ ਜਾ ਠੀਕ ਆ ਲੈ ਜਾਣਾ ਇਹ ਦੂਜੇ ਸੋਏ ਵਾਲੀ ਦੀ ਆ ਗਈ ਇਹ ਜੀ ਜਿਹੜੀ ਦੂਜੀ ਦਿਲ ਦੂਜੇ ਸੋਨੂੰ ਗੱਪਣਾ ਜੀ ਇਹਦੀ ਆ ਜੀ ਠੀਕ ਆ ਠੀਕ ਆ ਹਾਂਜੀ ਲੋ ਜੀ ਇਹ ਸੀ ਬਾਈ ਕੋਲੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਕਿਵੇਂ ਲੱਗੇ ਦੱਸਿਓ ਜਰੂਰ ਬਾਕੀ ਵੀਡੀਓ ਸ਼ੇਅਰ ਕਰਿਓ ਧੰਨਵਾਦ